ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Khabar Punjab Di ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। घर हिंद में एक तीर्थ है यात्रा के लिए, कटाए बाप ने बच्चे जहाँ खुदा के लिए। ਦੋਸਤੋ, ਸ਼੍ਰੀ ਚਮਕੌਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਲਖਤੇ ਜਿਗਰ ਅਤੇ ਕੁਝ ਸਿੰਘ ਸ਼੍ਰੀ ਚਮਕੌਰ ਸਾਹਿਬ ਵਿਖੇ ਦੁਸ਼ਮਣ ਦੀਆਂ ਫੌਜਾਂ ਦੇ ਨਾਲ ਜੂਝਦੇ ਹੋਏ ਸ਼ਹਾਦਤਾਂ ਪ੍ਰਾਪਤ ਕਰ ਗਏ ਸਨ। ਸੋ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਸ਼੍ਰੀ ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ, ਜੋ ਕਿ 20, 21 ਤੇ 22 ਤਰੀਕ ਨੂੰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਸਮਾਗਮ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ, ਪ੍ਰੈਸ ਨਾਲ ਗੱਲਬਾਤ ਕਰਦਿਆਂ ਡੀਐਸਪੀ ਮਨਜੀਤ ਸਿੰਘ ਔਲਖ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਸਰ, ਚਮਕੌਰ ਸਾਹਿਬ ਦਾ 3 ਦਿਨਾਂ ਸ਼ਹੀਦੀ ਜੋੜ ਮੇਲ ਆ ਰਿਹਾ ਹੈ ਤੇ ਸੁਰੱਖਿਆ ਨੂੰ ਲੈ ਕੇ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਦੇਖੋ, ਇਹ ਹਰ ਸਾਲ ਦੀ ਤਰ੍ਹਾਂ ਜਿਵੇਂ ਸ਼ਹੀਦੀ ਜੋੜ ਮੇਲਾ ਆਪਣੇ ਇੱਥੇ 20, 21, 22 ਨੂੰ ਮਨਾਇਆ ਜਾ ਰਿਹਾ। ਸ਼ਹੀਦੀ ਜੋੜ ਮੇਲੇ ਦੇ ਸੰਬੰਧ 'ਚ ਸਾਡੇ ਮਾਨਯੋਗ ਡੀਆਈਜੀ ਸਾਹਿਬ ਸ਼੍ਰੀ ਹਰਚਰਨ ਸਿੰਘ ਭੁੱਲਰ ਆਈਪੀਐਸ ਅਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਕੁਲਨੀਤ ਸਿੰਘ ਖੁਰਾਣਾ ਦੀ ਹਦਾਇਤਾਂ ਤੇ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਹੈ, ਉਹਨਾਂ ਮੁਤਾਬਕ ਅਸੀਂ ਸੁਰੱਖਿਆ ਦੇ ਪ੍ਰਬੰਧ ਸ਼ਹੀਦੀ ਜੋੜ ਮੇਲੇ ਵਿੱਚ ਕਰ ਰਹੇ ਹਾਂ। ਜਿਸ ਸੰਬੰਧ 'ਚ ਅਸੀਂ ਪ੍ਰੋਪਰ ਜਿਹੜੇ ਸੁਰੱਖਿਆ ਪ੍ਰਬੰਧ ਕੀਤੇ ਹੋਏ ਆ। ਉਹਦੇ ਵਿੱਚ ਜਿਹੜੀਆਂ ਪਾਰਕਿੰਗਸ ਹੈਗੀਆਂ, ਅਸੀਂ ਜਿਹੜੀ ਸੰਗਤ ਆਊਗੀ ਉਹਨਾਂ ਦੀ ਗੱਡੀਆਂ ਦੀ ਪਾਰਕਿੰਗ ਵਾਸਤੇ ਅਲੱਗ-ਅਲੱਗ ਜਗ੍ਹਾ ਸਿਲੈਕਟ ਕੀਤੀਆਂ ਹੋਈਆਂ, ਜੋ ਕਿ ਨੋ ਪਾਰਕਿੰਗ ਅਸੀਂ ਬਣਾ ਰਹੇ ਹਾਂ। ਪਲੱਸ ਅਸੀਂ ਸਾਰੇ ਪਾਸੇ ਜਿਹੜੇ ਹੈਗੇ ਆ ਨਾਕੇ ਲਾ ਕੇ ਜਿਹੜਾ ਵੱਡੀਆਂ ਗੱਡੀਆਂ ਉਹਨੂੰ ਅਸੀਂ ਬਾਹਰ ਹੀ ਪਾਰਕਿੰਗ 'ਚ ਰੋਕਾਂਗੇ ਤੇ ਸੰਗਤ ਨੂੰ ਬੇਨਤੀ ਕਰਾਂਗੇ ਉਹ ਪੈਦਲ ਹੀ ਆਪਣਾ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਣ ਤੇ ਨਾਲ ਇਸ ਸੰਬੰਧੀ ਸਾਨੂੰ ਸਹਿਯੋਗ ਵੀ ਦੇਣ, ਕਿਉਂਕਿ ਜੇ ਪਾਰਕਿੰਗ ਅਸੀਂ ਬਣਾਈ ਆ, ਉਹ 'ਚ ਪਾਰਕਿੰਗ ਗੱਡੀਆਂ ਜੇ ਲੋਕੀ ਸੰਗਤ ਲਾ ਕੇ ਜਾਊਗੀ ਤਾਂ ਕਿਸੇ ਵੀ ਸੰਗਤ ਨੂੰ ਪ੍ਰੋਬਲਮ ਨਹੀਂ ਆਊਗੀ। ਇਸ ਤੋਂ ਇਲਾਵਾ ਸਾਡੇ ਜਿਹੜੇ ਹੈਗੇ ਆ ਨਾਕਾ ਗਸ਼ਤ ਪਾਰਟੀਆਂ 24 ਘੰਟੇ ਚੱਲਣਗੀਆਂ। ਅਸੀਂ ਜਿਹੜਾ ਚਮਕੌਰ ਸਾਹਿਬ ਹੈਗਾ, ਇਹਨੂੰ ਅਸੀਂ ਤਿੰਨ ਸੈਕਟਰਾਂ 'ਚ ਵੰਡਿਆ। ਤਿੰਨਾਂ ਸੈਕਟਰਾਂ 'ਚ ਵੱਖਰੇ ਵੱਖਰੇ ਸਾਡੇ ਇੰਚਾਰਜ ਲੱਗਣਗੇ ਡੇ ਐਂਡ ਨਾਈਟ ਦੇ, ਉੱਥੇ ਨਾਕੇ ਵੀ ਚੱਲਣਗੇ ਸਾਡੇ, ਉਸ ਹਿਸਾਬ ਨਾਲ ਜਿਹੜੇ ਡੀਐਸਪੀਜ਼ ਲੱਗਣਗੇ ਅਲੱਗ-ਅਲੱਗ ਜਿਹੜੇ ਸੈਕਟਰਾਂ ਦੇ ਵਿੱਚ ਤੇ ਨਾਲ ਉਹਨਾਂ ਦੀ ਸੁਪਰਵਿਜ਼ਨ ਐਸਪੀ ਸਾਹਿਬ ਕਰਨਗੇ।
ਜੀ, ਕਿੰਨੀ ਕੁ ਫੋਰਸ ਸਰ ਬਾਹਰੋਂ ਮੰਗਵਾ ਰਹੇ ਹੋ?
ਟੋਟਲ ਦੇਖੋ ਜੀ, ਫੋਰਸ ਜਿਹੜੀ ਹੈਗੀ ਆ ਆਮ ਜਿਵੇਂ ਪਹਿਲਾਂ ਵੀ ਚੱਲਦਾ ਹੈਗਾ, 300 ਬੰਦਾ ਲੱਗਦਾ, 300 ਪਲੱਸ ਹੀ ਲੱਗੂਗਾ ਇੱਥੇ ਐਤਕੀ ਬੰਦਾ ਡੇ ਐਂਡ ਨਾਈਟ ਡਿਊਟੀ ਵਾਸਤੇ।
ਜੀ ਸਰ, ਜਿਸ ਤਰ੍ਹਾਂ ਐਮਐਲਏ ਸਾਹਿਬ ਦੇ ਨਾਲ ਸਮੂਹ ਅਫਸਰਾਂ ਦੀ ਮੀਟਿੰਗ ਹੋਈ ਸੀ, ਇਹਦੇ ਵਿੱਚ ਕਿੱਦਾਂ ਦੇ ਫੈਸਲੇ ਲਏ ਗਏ ਆ?
ਜਦੋਂ ਐਮਐਲਏ ਸਾਹਿਬ ਦੇ ਆਪਣੇ ਉਹਦੇ 'ਚ ਮੀਟਿੰਗ ਕੀਤੀ ਗਈ ਸੀ, ਐਸਡੀਐਮ ਸਾਹਿਬ, ਐਮਐਲਏ ਸਾਹਿਬ ਪਲੱਸ ਜਿੰਨੇ ਵੀ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਸੀਗੇ, ਉਹ 'ਚ ਸਾਰੇ ਸ਼ਾਮਲ ਹੋਏ ਸੀਗੇ। ਉਹ 'ਚ ਮੇਨ ਜਿਹੜਾ ਹੈਗਾ ਹੁਣ ਜਿਹੜੇ ਈਓ ਸਾਹਿਬ ਆ, ਉਹਨਾਂ ਨੂੰ ਹਦਾਇਤ ਸੀਗੀ ਕਿ ਟੋਟਲ ਜਿਹੜੀਆਂ ਲਾਈਟਸ ਚੱਲਦੀਆਂ ਹੋਣੀਆਂ ਚਾਹੀਦੀਆਂ, ਸਫਾਈ ਦਾ ਪੂਰਾ ਪ੍ਰਬੰਧ ਹੋਵੇ, ਲੋਕਾਂ ਨੂੰ ਜਿਵੇਂ ਆਪਣਾ ਮੂਵੇਬਲ ਟਾਇਲਟਸ ਹੈਗੀਆਂ ਉਹ ਪ੍ਰੋਪਰ ਜਗ੍ਹਾ 'ਤੇ ਲੱਗੀਆਂ ਹੋਣ ਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਜਿਹੜੇ ਜਿਵੇਂ ਆਪਣਾ ਪੀਡਬਲਯੂਡੀ ਮਹਿਕਮਾ ਹੈਗਾ, ਉਹਨਾਂ ਨੂੰ ਹਦਾਇਤ ਹੋਈ ਸੀਗੀ ਕਿ ਜਿਹੜੀਆਂ ਸੜਕਾਂ ਹੈਗੀਆਂ ਪ੍ਰੋਪਰ ਜਿਹੜੀਆਂ ਸਹੀ ਹੋਣ, ਜਿਹੜੇ ਆਸੇ-ਪਾਸੇ ਪਿੰਡਾਂ ਵਾਲੀ ਸੰਗਤ ਆਉਂਦੀ ਹੈ ਹੋਰ ਹੈ, ਜਿਹੜੇ ਖੱਡੇ ਆ ਉਹਨੂੰ ਭਰਿਆ ਜਾਣ। ਮਤਲਬ ਹਰੇਕ ਮਹਿਕਮੇ ਨੂੰ ਉਹਨਾਂ ਦਾ ਅੱਡ ਡਿਊਟੀ ਉੱਧਰ ਵੰਡੀ ਗਈ ਹੈ।
ਸਰ, ਪਿਛਲੇ ਸਾਲ ਜਿਸ ਤਰ੍ਹਾਂ ਨਾ ਸ਼ਹੀਦੀ ਜੋੜ ਮੇਲੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਕੁਝ ਬਹਿਰੂਪੀਏ ਆਏ ਸੀ ਤੇ ਉਹਨਾਂ ਨੇ ਕਾਫੀ ਇੱਥੇ ਹੱਲੇ ਗੁੱਲੇ ਕੀਤੇ ਤੇ ਚੋਰੀਆਂ ਵੀ ਕੀਤੀਆਂ ਸੀ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ?
ਇਹਨਾਂ ਬਾਰੇ ਅਸੀਂ ਸਾਰੇ ਜਿਹੜੇ ਆਪਣੇ ਨਿਹੰਗ ਸਿੰਘ ਮੁਖੀ ਹੈਗੇ ਆ, ਉਹਨਾਂ ਨਾਲ ਇੱਕ ਵਾਰੀ ਪਹਿਲਾਂ ਮੀਟਿੰਗ ਕਰਾਂਗੇ ਤੇ ਉਹਨਾਂ ਨੂੰ ਵੀ ਕਹਾਂਗੇ ਵੀ ਜਿਹੜੇ ਤੁਹਾਡੇ ਬੰਦੇ ਹੈਗੇ ਆ, ਉਹਨਾਂ ਦੇ ਜਿਹੜੇ I card ਉਹਨਾਂ ਕੋਲ ਹੋਣੇ ਚਾਹੀਦੇ, ਕਿਉਂਕਿ ਨਿਹੰਗ ਸਿੰਘ ਬੰਦਿਆਂ ਦੇ ਇਹਨਾਂ ਦੇ ਲਾਇਸੈਂਸ ਬਣੇ ਹੁੰਦੇ ਆ, I card ਬਣੇ ਹੁੰਦੇ ਆ, ਕਿਹੜੇ ਜਥੇਬੰਦੀ ਨਾਲ ਸੰਬੰਧ ਰੱਖਦਾ ਉਹ ਹਰੇਕ ਨੂੰ ਪਤਾ ਹੁੰਦਾ।
ਜੀ। ਜੀ।
ਤੇ ਉਹਨਾਂ ਨੂੰ ਹਰੇਕ ਨੂੰ ਕਹਾਂਗੇ ਕਿ ਜੇ ਤੁਹਾਡੇ ਆਪਣੇ ਬਾਣੇ 'ਚ ਕੋਈ ਇਹੋ ਜਿਹਾ ਸ਼ਰਾਰਤ ਕਰਦਾ ਤਾਂ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਨੂੰ ਆਪਣੇ ਦੇਖਣਾ ਪੈਂਦਾ ਉਸ ਸੰਬੰਧ 'ਚ। ਉਸ ਇੱਕ ਉਹਨਾਂ ਦੇ ਜਿਹੜੇ ਨਿਹੰਗ ਸਿੰਘ ਮੁਖੀ ਆ, ਉਹਨਾਂ ਨੂੰ ਅਸੀਂ ਤਾਲਮੇਲ ਕਰਕੇ ਉਹਨਾਂ ਨੂੰ ਇਸ ਗੱਲ ਤੋਂ ਜਾਣੂ ਕਰਾਵਾਂਗੇ।
ਜੀ, ਤੇ ਸਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੋ ਸੰਗਤ ਬਾਹਰੋਂ ਆ ਰਹੀ ਹੈ ਇੱਥੇ?
ਦੇਖੋ, ਅਸੀਂ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ, ਜੇ ਸੰਗਤ ਜਿਹੜੀ ਬਾਹਰੋਂ ਆ ਰਹੀ ਹੈ ਇੱਥੇ, ਕਾਫੀ ਵੱਡੀ ਤਾਦਾਦ ਸੰਗਤ ਇੱਥੇ ਆਉਂਦੀ ਹੈ ਇਸ ਜੋੜ ਮੇਲੇ 'ਤੇ। ਅਸੀਂ ਉਹਨਾਂ ਨੂੰ ਇਹ ਕਹਾਂਗੇ ਕਿ ਜੋ ਤੁਸੀਂ ਆ ਰਹੇ ਹੋ, ਆਪਣੇ ਇੱਕ ਤਾਂ ਬੱਚਿਆਂ ਦਾ ਖਿਆਲ ਰੱਖੋ, ਆਪਣੇ ਜਿਹੜੇ ਕੀਮਤੀ ਗਹਿਣੇ ਪਲੱਸ ਆਪਣੇ ਜਿਹੜੇ ਮੋਬਾਈਲ ਫੋਨ ਅਤੇ ਆਪਣਾ ਨਗਦੀ, ਉਹਦਾ ਖਾਸ ਖਿਆਲ ਰੱਖਣ ਉਹ। ਅਤੇ ਸੈਕਿੰਡ ਜਿਹੜੇ ਹੈਗੇ ਕਿ ਬੱਚਿਆਂ ਨੂੰ ਸਾਂਭ ਸੰਭਾਲ ਕੇ ਰੱਖਣ, ਛੋਟੇ ਬੱਚੇ ਜਿਹੜੇ ਨਾਲ ਆਉਂਦੇ ਆ।
ਜੀ।
ਪਲੱਸ ਉਹਨਾਂ ਨੂੰ ਇਹ ਕਹਾਂਗੇ ਜੋ ਅਸੀਂ ਪੁਲਿਸ ਤੁਹਾਡੀ ਸਹਾਇਤਾ ਵਾਸਤੇ ਲਾਈ ਗਈ ਇੱਥੇ, ਉਹਨਾਂ ਦੇ ਜਿਵੇਂ ਉਹ ਨਿਰਦੇਸ਼ ਦਿੰਦੇ ਆ ਉਸ ਮੁਤਾਬਕ ਤੇ ਤੁਸੀਂ ਸਾਡਾ ਸਹਿਯੋਗ ਦਿਓਗੇ ਤਾਂ ਅਸੀਂ ਸਾਰੇ ਹੀ ਉਸ ਦਾ ਆਨੰਦ ਮਾਣਾਂਗੇ।
ਜੀ, ਸ਼ੁਕਰੀਆ ਸਰ।